ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਦੇਸ਼ਾਂ-ਵਦੇਸ਼ਾਂ ਵਿੱਚ ਵਸਦੇ ਸਾਰੇ ਪੰਜਾਬੀ ਵੀਰ ਭੈਣ ਭਰਾਵਾਂ ਦਾ ਆਰਡੀ ਫੈਮਿਲੀ ਚੈਨਲ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ ਤੇ ਆਓ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਬਹੁਤ ਵਧੀਆ ਰਸਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਨੂੰ ਲਾਈਕ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਰਿਸ਼ਤੇ ਦੀ ਐਡ ਪਾਉਣ ਲਈ ਨਾਮ, ਉਮਰ, ਜਾਤ, ਗੋਤ, ਕੱਦ, ਕੰਮ, ਪ੍ਰਾਪਰਟੀ, ਭੈਣ ਭਰਾ, ਮੰਗ, ਪੜ੍ਹਾਈ, ਪਤਾ, ਏਰੀਆ ਐਡ ਲਗਵਾਉਣ ਲਈ ਆਪਣੀ ਇਹ ਜਾਣਕਾਰੀ ਭੇਜੋ ਨਾਲ ਆਪਣਾ ਨੰਬਰ ਦੱਸੋ ਜਿਹੜਾ ਐਡ ਵਿੱਚ ਦੱਸਣਾ ਹੈ ਐਡ ਦੀ ਫੀਸ ਇੱਕ ਵਾਰ ਲਈ ਜਾਂਦੀ ਹੈ ਐਡ ਕੁਝ ਦਿਨ ਬਾਅਦ ਬਾਰ ਬਾਰ ਲਗਾਈ ਜਾਂਦੀ ਹੈ ਸਾਰੇ ਆਰਡੀ ਫੈਮਿਲੀ ਚੈਨਲ ਤੋਂ ਤੁਸੀਂ ਜਿਹੜਾ ਵੀ ਰਿਸ਼ਤਾ ਵੇਖ ਕੇ ਕਰਨਾ ਹੈ ਉਹ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਕਰੋ ਜੀ ਰਿਸ਼ਤੇ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਰਿਸ਼ਤਾ ਕਰੋ ਜੀ ਕਿਉਂਕਿ ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਪਾਉਣ ਦਾ ਹੈ ਤੇ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ ਨਾਮ ਸਿੰਘਾ ਜੀ ਜਨਮ 12 12 2001 ਕੱਦ 6 ਫੁੱਟ ਹੈ ਕਾਸਟ ਜੱਟ ਸਿੱਖ ਹੈ ਗੋਤ ਮਾਨ ਪਤਾ ਬਠਿੰਡਾ ਪੜਾਈ ਲੜਕਾ ਬੀਏ ਕਰ ਰਿਹਾ ਜੀ ਅਤੇ ਸਰਕਾਰੀ ਪੇਪਰ ਦੀ ਤਿਆਰੀ ਕਰ ਰਿਹਾ ਹੈ ਪਰਿਵਾਰ ਵਿੱਚ ਮਾਤਾ ਪਿਤਾ ਨੇ ਦੋ ਭੈਣਾਂ ਨਹੀਂ ਮੈਰਣ ਨੇ ਕੋਈ ਭਰਾ ਨਹੀਂ ਇਕੱਲਾ ਲੜਕਾ ਹੈ ਜ਼ਮੀਨ 6.5 ਕਿੱਲੇ ਤੇ ਨਾਲ 10-15 ਕਿੱਲੇ ਖੇਠੇ ਤੇ ਲੈ ਕੇ ਖੇਤੀ ਕਰਦੇ ਨੇ ਲੜਕਾ ਸੋਹਣਾ ਸੁਨੱਖਾ ਨਸ਼ੇ ਤੋਂ ਰਹਿਤ ਹੈ ਵਧੀਆ ਘਰ ਪਰਿਵਾਰ ਤੋਂ ਹੈ ਵਧੀਆ ਆਮਦਨ ਹੈ ਮੰਗ ਇਹਨਾਂ ਨੂੰ ਵਧੀਆ ਜੜ ਸਿੱਖ ਪਰਿਵਾਰ ਤੋਂ ਲੜਕੀ ਚਾਹੀਦੀ ਹੈ ਜੇਕਰ ਲੜਕੀ ਆਸਟ੍ਰੇਲੀਆ ਤੇ ਨਿਊਜ਼ੀਲੈਂਡ ਪੀਆਰ ਹੋਵੇ ਤਾ ਜੋ ਵੀ ਲੜਕੀ ਪਰਿਵਾਰ ਦਾ ਖਰਚਾ ਹੋਏਗਾ ਉਹ 35 ਤੋਂ 40 ਲੱਖ ਤੱਕ ਲੜਕੇ ਵਾਲਿਆਂ ਵੱਲੋਂ ਦਿੱਤਾ ਜਾਵੇਗਾ ਜੇ ਲੜਕੀ ਨੇ ਬਾਹਰ ਦੀ ਫਾਈਲ ਲਗਾਉਣੀ ਹੈ ਤਾਂ ਵੀ ਸਾਰਾ ਖਰਚਾ ਲੜਕੇ ਵਾਲਿਆਂ ਵੱਲੋਂ ਦਿੱਤਾ ਜਾਵੇਗਾ ਜੇਕਰ ਪੱਕੀ ਮੈਰਿਜ ਕਰਵਾਉਣੀ ਹੈ ਤਾਂ ਵੀ ਸੰਪਰਕ ਕਰ ਸਕਦੇ ਨੇ ਜੇਕਰ ਪੇਪਰ ਮੈਰਿਜ ਕਰਵਾਉਣੀ ਹੈ ਤਾਂ ਵੀ ਸੰਪਰਕ ਕਰ ਸਕਦੇ ਨੇ ਮੈਰਿਜ ਬੂਰਾਂ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਨਾਮ ਸਿੰਘਾ ਜੀ ਅੰਮਰਤਾਰੀ ਲੜਕਾ ਹੈ ਉਮਰ 35 ਸਾਲ ਹੈ ਕੱਦ 5 ਫੁੱਟ 10 ਇੰਚ ਹੈ ਕਾਸਟ ਰਵਿਦਾਸਿਆ ਸਿੱਖ ਪਤਾ ਜਲੰਧਰ ਪੜਾਈ ਬੀ ਐਸ ਸੀ ਪਰਿਵਾਰ ਵਿੱਚ ਪਿਤਾ ਗਵਰਨਮੈਂਟ ਜੌਬ ਤੋਂ ਰਿਟਾਇਰ ਨੇ ਮਾਤਾ ਹਾਊਸ ਵਾਈਫ ਨੇ ਇੱਕ ਪਰ ਮੈਰਿਡ ਹੈ ਆਈ ਟੀ ਸੈਕਟਰ ਵਿੱਚ ਜੌਬ ਕਰਦਾ ਹੈ ਲੜਕਾ ਸੋਹਣਾ ਸੁਨੱਖਾ ਵਧੀਆ ਘਰ ਪਰਿਵਾਰ ਤੋਂ ਹੈ ਜੌਬ ਹੈ ਆਪਣਾ ਬਿਜ਼ਨਸ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਵਧੀਆ ਸਿੱਖ ਵੈਸ਼ਨੂ ਪਰਿਵਾਰ ਤੋਂ ਵੈਲ ਐਜੂਕੇਟਿਡ ਲੜਕੀ ਚਾਹੀਦੀ ਹੈ ਲੜਕੀ ਦਾ ਅਮਰਤ ਛਕਿਆ ਹੋਵੇ ਤਾਂ ਵੀ ਸੰਪਰਕ ਕਰ ਸਕਦੇ ਨੇ ਜੇ ਨਾ ਛਕਿਆ ਹੋਵੇ ਤਾਂ ਵੀ ਸੰਪਰਕ ਕਰ ਸਕਦੇ ਨੇ ਰਵਿਦਾਸ ਯਾ ਸਿੱਖ ਕਾਸਟ ਨੂੰ ਪਹਿਲਾ ਬਾਕੀ ਹੋਰ ਸਿੱਖ ਕਾਸਟ ਦੇ ਵੀ ਸੰਪਰਕ ਕਰ ਸਕਦੇ ਨੇ ਮੈਜਰ ਗੁਰੂ ਵਾਲੇ ਪਰਿਵਾਰ ਨੂੰ ਪੂਨਾ ਕਰਨ ਜੀ ਇਹਨਾਂ ਥਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਨਾਮ ਸਿੰਘਾ ਜੀ ਜਨਮ 25/1997 ਕੱਦ ਪੰਜ ਫਟ ਨੌਂ ਇੰਚ ਕਾਸਟ ਚੜ ਸਿੱਖ ਗੋਤ ਢਾਲੀਵਾਲ ਪਤਾ ਮਰੀਲ ਕੋਟਲਾ ਪੜਾਈ ਪਲਸ 2 ਨਾਨ ਮੈਡੀਕਲ ਬੀ ਐਸ ਸੀ ਨਾਨ ਮੈਡੀਕਲ ਪਰਿਵਾਰ ਵਿੱਚ ਪਿਤਾ ਖੇਤੀਬਾੜੀ ਕਰਦੇ ਨੇ ਮਾਤਾ ਹਾਊਸ ਵਾਈਫ ਨੇ ਇੱਕ ਬਰਾ ਮੈਰਿਡ ਹੈ ਕੈਨੇਡਾ ਸਿਟੀਜ਼ਨ ਹੈ ਲੜਕਾ ਸੋਹਣਾ ਸੁਨੱਖਾ ਨਸ਼ੇ ਤੋਂ ਰਹਿਤ ਹੈ ਵਧੀਆ ਘਰ ਪਰਿਵਾਰ ਤੋਂ ਹੈ ਕੈਨੇਡਾ ਪੀ ਆਰ ਹੈ ਜੌਬ ਉਸ ਸਟੋਰ ਮੈਨੇਜਰ ਦੀ ਮਾਂ ਗੇਨਾਂ ਨੂੰ ਵਧੀਆ ਸਿਆਰਸਿਕ ਪਰਿਵਾਰ ਤੋਂ ਕੈਨੇਡਾ ਪੀ ਆਰ ਜਾਂ ਵਰਕ ਪਰਮਿਟ ਵਾਲੀ ਲੜਕੀ ਚਾਹੀਦੀ ਹੈ ਲੜਕੀ ਦੀ ਬੀ ਐਸ ਸੀ ਨਾਲ ਸਿੰਘ ਜਾਂ ਹੋਲਡਰ ਕੋ ਡਿਗਰੀ ਕੀਤੀ ਹੋਵੇ ਲੜਕੀ ਇੰਡੀਆ ਤੋਂ ਹੋਵੇ ਮੈਰਜੀ ਮੁਰੋ ਵਾਲੇ ਪਰਿਵਾਰ ਨੂੰ ਫੋਨਾ ਕਰਨ ਜੀ ਇਹਨਾਂ ਥਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਨਾਮ ਕਾਰ ਹੈ ਜਨਮ 1992 ਕੱਦ 5 ਫੋਰ ਇੰਚ ਕਾਸਟ ਚੜ ਸਿੱਖ ਗੋਤ ਬਿਰਕ ਪਤਾ ਕਰਨਾਲ ਪੜਾਈ ਮਾਸਟਰ ਡਿਗਰੀ ਇਨ ਬਾਇਓਟੈਕਨੋਲੋਜੀ ਫ੍ਰੋਮ ਥਾਪਰ ਯੂਨੀਵਰਸਿਟੀ ਪਟਿਆਲਾ ਇੰਡੀਆ ਪਰਿਵਾਰ ਵਿੱਚ ਪਿਤਾ ਗਵਰਨਮੈਂਟ ਜੌਬ ਤੋਂ ਰਿਟਾਇਰ ਨੇ ਮਾਤਾ ਹਾਊਸ ਵਾਈਫ ਨੇ ਇੱਕ ਭਰਾ ਅਨ ਮੈਰਿਡ ਹੈ ਲੜਕੀ ਸੋਹਣੀ ਸੁਨੱਖੀ ਵਧੀਆ ਘਰ ਪਰਿਵਾਰ ਤੋਂ ਹੈ ਲੜਕੀ ਡੈਨਮਾਰਕ ਵਿੱਚ ਰਹਿੰਦੀ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਵੈਲ ਐਜੂਕੇਟਡ ਵੈਲ ਸੈਟਲਡ ਲੜਕਾ ਚਾਹੀਦਾ ਲੜਕਾ ਸਿਰਫ ਯੂਰਪ ਕੰਟਰੀ ਤੋਂ ਹੋਵੇ ਜਿਵੇਂ ਡੈਨਮਾਰਕ ਜਰਮਨੀ ਨਾਰਵੇ ਇੰਟਰੀ ਸਵੀਡਨ ਆਦ ਕੰਟਰੀ ਤੋਂ ਹੋਵੇ ਮੈਰਿਜ ਬਾਰੇ ਪਰਵਾਨ ਫੋਨ ਨਾ ਕਰਨ ਜਿੰਨੇ ਥੱਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਨਾਮ ਸਿੰਘ ਹੈ ਜੀ ਉਮਰ 33 ਸਾਲ ਹੈ ਕੱਦ 5 ਫੁੱਟ 11 ਇੰਚ ਹੈ ਕਾਸਟ ਜੱਟ ਸਿੱਖ ਹੈ ਗੋਤ ਪੰਨੀ ਪੜ੍ਹਾਈ ਬੀਏ ਪਰਿਵਾਰ ਵਿੱਚ ਪਿਤਾ ਸੂਬੇਦਾਰ ਰਿਟਾਇਰ ਨੇ ਆਰਮੀ ਚ ਮਾਤਾ ਹਾਊਸ ਵਾਈਫ ਨੇ ਇੱਕ ਭਰਾ ਦਾ ਬੈਲਜੀਅਮ ਵਿੱਚ ਆਪਣਾ ਵਧੀਆ ਬਿਜ਼ਨਸ ਹੈ ਤੇ ਇੱਕ ਭੈਣ ਆਸਟ੍ਰੇਲੀਆ ਵਿੱਚ ਹੈ ਜ਼ਮੀਨ ਤਿੰਨ ਕਿੱਲੇ ਨੇ ਤੇ ਲੁਧਿਆਣਾ ਵਿੱਚ ਸ਼ਹਿਰੀ ਕਮਰਸ਼ੀਅਲ ਪ੍ਰਾਪਰਟੀ ਜਿਸ ਦੀ ਰੈਂਟਰ ਇਨਕਮ 90000 ਹੈ ਪਤਾ ਲੁਧਿਆਣਾ ਲੜਕਾ ਸੋਹਣਾ ਸੁਨੱਖਾ ਨਸ਼ੇ ਤੋਂ ਰਹਿਤ ਹੈ ਲੜਕਾ ਪੋਰਟਗਲ ਕੰਟਰੀ ਵਿੱਚ ਪੀਆਰ ਹੈ ਮੰਗ ਹੈ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਪੜ੍ਹੀ ਲਿਖੀ ਲੰਮੀ ਲੜਕੀ ਚਾਹੀਦੀ ਹੈ ਜੂਰਪ ਕੰਟਰੀ ਤੋਂ ਲੜਕੀ ਨੂੰ ਪਹਿਲਾ ਪਾਵੇਂ ਪੀਆਰ ਹੋਵੇ ਪਾਵੇਂ ਵਰਕ ਪਰਮਿਟ ਤੇ ਹੋਵੇ ਜਾਂ ਲੜਕੀ ਇੰਡੀਆ ਤੋਂ ਹੋਵੇ ਜੜ ਸਿਕ ਕਾਸਟੂਮ ਪਹਿਲਾ ਬਾਕੀ ਹੋਰ ਉੱਚ ਕਾਂਟ ਦੇ ਵੀ ਸੰਪਰਕ ਕਰ ਸਕਦੇ ਨੇ ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਇਹਨਾਂ ਥਲੇ ਨੰਬਰ ਦਿੱਤਾ ਗਿਆ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਨਾਮ ਕੌਰ ਹੈ ਜੀ ਜਨਮ 6/3/2000 ਕੱਦ 5 ਫੁੱਟ ਪੜਾਈ 10th ਪਾਸ ਕਾਸ਼ਟ ਰਾਮਗੜੀਆ ਗੋਤ ਚਾਨਾ ਪਤਾ ਲੁਧਿਆਣਾ ਪਰਿਵਾਰ ਵਿੱਚ ਪਿਤਾ ਦਾ ਵੱਡਾ ਕੰਟਰੈਕਟਰ ਦਾ ਕੰਮ ਹੈ ਮਾਤਾ ਹਾਊਸ ਵਾਈਫ ਨੇ ਦੋ ਭਰਾ ਨੇ ਇਕੱਲੀ ਲੜਕੀ ਹੈ ਲੜਕੀ ਵਧੀਆ ਘਰਵਾਰ ਸੰਭਾਲਣ ਵਾਲੀ ਤੇ ਸੋਹਣੀ ਸੁਨੱਖੀ ਹੈ ਲੜਕੀ ਮੰਗਲਿਕ ਹੈ ਮੰਗ ਇਹਨਾਂ ਨੂੰ ਵਧੀਆ ਘਰੇਲੂ ਪਰਿਵਾਰ ਤੋਂ ਸੋਹਣਾ ਸੁਨੱਖਾ ਨਸ਼ਾਰਾਇਤ ਮੰਗਲੀਕ ਲੜਕਾ ਚਾਹੀਦਾ ਹੈ ਲੜਕਾ ਵੈਸ਼ਨੂ ਪਰਿਵਾਰ ਤੋਂ ਰਾਮਗੜੀਆ ਕਾਸ਼ਟ ਤੋਂ ਹੋਵੇ ਲੜਕਾ ਇੰਡੀਆ ਤੋਂ ਹੋਵੇ ਪਰ ਮੈਂ ਐਨ ਆਰ ਆਈ ਹੋਵੀ ਮੈਰਿਜ ਗੁਰੂ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਇਨਥੇ ਲਿਨ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਨਾਮ ਗਗਨਦੀਪ ਸਿੰਘ ਹੈ ਜੀ ਉਮਰ 30 ਸਾਲ ਹੈ ਕਾਸਟ ਜੱਟ ਸਿੱਖ ਹੈ ਗੋਤ ਬਰਾੜ ਹੈ ਕਤ ਪਾਇਹੜ 6 ਇੰਚ ਹੈ ਪੜ੍ਹਾਈ ਇੰਡੀਆ ਤੋਂ ਬੀਟੈਕ ਮਕੈਨੀਕਲ ਇੰਜੀਨੀਅਰਿੰਗ ਕੈਨੇਡਾ ਤੋਂ 2 ਸਾਲ ਦਾ ਪੋਸਟ ਗ੍ਰੈਜੂਏਟ ਡਿਪਲੋਮਾ ਪ੍ਰੋਜੈਕਟ ਮੈਨੇਜਮੈਂਟ ਵਿੱਚ ਇੰਡੀਆ ਦਾ ਪਤਾ ਖਾਸ ਬਠਿੰਡਾ ਹੈ ਜ਼ਮੀਨ 5 ਕਿੱਲੇ ਹੈ ਪਰਿਵਾਰ ਵਿੱਚ ਪਿਤਾ ਆਰਮੀ ਜੋ ਰਿਟਾਇਰ ਨੇ ਤੇ ਮਾਤਾ ਹਾਊਸ ਵਾਈਫ ਨੇ ਇੱਕ ਛੋਟਾ ਭਰਾ ਹੈ ਕੈਨੇਡਾ ਵਿੱਚ ਵਰਕ ਪਰਮਿਟ ਤੇ ਹੈ ਕੋਈ ਭੈਣ ਨਹੀਂ ਹੈਗੀ ਸਾਰਾ ਗੁਰਸਿੱਖ ਪਰਿਵਾਰ ਹੈ ਜੌਬਕ ਲੜਕਾ ਕੈਨੇਡਾ ਵਿੱਚ ਓਪਨ ਵਰਕ ਪਰਮਿਟ ਤੇ ਹੈ ਲੜਕਾ ਸੋਹਣਾ ਸੁਨੱਖਾ ਨਸ਼ੀ ਤੋਂ ਰਹਿਤ ਹੈ ਤੇ ਦਸਤਾਰ ਬੰਨਦਾ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਕੈਨੇਡਾ ਪੀਆ ਲੜਕੀ ਚਾਹੀਦੀ ਹੈ ਜਾਂ ਲੜਕੀ ਇੰਡੀਆ ਤੋਂ ਹੋਵੇ ਲੜਕੀ ਦੀ ਪੜਾਈ ਬੀਐਸਸੀ ਨਰਸਿੰਗ ਹੋਵੇ ਜਾਂ ਬੀਐਸਸੀ ਨਰਸਿੰਗ ਵਿੱਚ 2-3 ਸਾਲ ਦਾ ਤਜਰਬਾ ਹੋਵੇ ਲੜਕੀ ਦਾ ਕੱਦ 5 ਫੁੱਟ 4 ਜਾਂ 5 ਫੁੱਟ 6 ਤੋਂ ਤੱਕ ਹੋਵੇ ਮਾਲਵੇਰੀਏ ਨੂੰ ਪਹਿਲਾ ਮੈਰਜਪੁਰ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਇਹਨਾਂ ਥਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਨਾਮ ਸਿੰਘ ਹੈ ਜੀ ਜਨਮ 2011 1996 ਕਾਸਟ ਜਰਸੀਖ ਹੈ ਗੋਤ ਬੱਲ ਪੜਾਈ ਪਲੱਸ 2 ਤੇ ਡਿਪਲੋਮਾ ਸੇਫਟੀ ਇੰਜੀਨੀਅਰਿੰਗ ਦਾ ਪਰਿਵਾਰ ਵਿੱਚ ਪਿਤਾ ਖੇਤੀਬਾੜੀ ਕਰਦੇ ਨੇ ਮਾਤਾ ਹਾਊਸ ਵਾਈਫ ਨੇ ਇੱਕ ਭੈਣ ਹੈ ਇਕੱਲਾ ਲੜਕਾ ਹੈ ਜ਼ਮੀਨ 3 ਕਿੱਲੇ ਨੇ ਪਤਾ ਵਿਆਸ ਸ੍ਰੀ ਅੰਮ੍ਰਿਤਸਰ ਸਾਹਿਬ ਜੋਬ ਲੜਕਾ 2019 ਤੋਂ ਕਵੈਤ ਵਿੱਚ ਡਰਾਈਵਰ ਦੀ ਜੋਬ ਕਰਦਾ ਹੈ ਸੈਲਰੀ 1 ਲੱਖ ਹੈ ਲੜਕਾ ਸੋਹਣਾ ਸੁਨੱਖਾ ਨਸ਼ੇ ਤੋਂ ਰਹਿਤ ਹੈ ਵਧੀਆ ਘਰ ਪਰਿਵਾਰ ਤੋਂ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਗ੍ਰੈਜੂਏਟਰ ਪੜ੍ਹਾਈ ਵਾਲੀ ਲੜਕੀ ਚਾਹੀਦੀ ਹੈ ਜਾਂ ਲੜਕੀ ਨੇ ਆਈਲਰਸ ਕੀਤੀ ਹੋਵੇ ਜਾਂ ਬਾਹਰ ਜਾਣ ਦਾ ਸਾਰਾ ਖਰਚਾ ਲੜਕੇ ਵਾਲਿਆਂ ਵੱਲੋਂ ਕੀਤਾ ਜਾਵੇਗਾ ਵਿਆਹ ਸਿੰਪਲ ਕਰਨਾ ਹੈ ਕੋਈ ਮੰਗ ਨਹੀਂ ਮੈਰਿਜ ਗੁਰੂ ਵਾਲੇ ਪਰਵਾਨ ਨੂੰ ਫੋਨ ਨਾ ਕਰੀ ਇਹਨਾਂ ਤੁਹਾਨੂੰ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਨਾਮ ਸਿੰਘ ਹੈ ਜੀ ਜਨਮ ਜੂਨ 2002 ਕੱਦ 5 ਫੁੱਟ 11 ਇੰਚ ਹੈ ਕਾਸਟ ਜਟ ਸਿੱਖ ਹੈ ਪਤਾ ਗੁਰਦਾਸਪੁਰ ਲੜਕੇ ਨੂੰ 7 ਕਿੱਲੇ ਜ਼ਮੀਨ ਆਉਂਦੀ ਹੈ ਪਰਿਵਾਰ ਵਿੱਚ ਮਾਤਾ ਪਿਤਾ ਨੇ ਇੱਕ ਭੈਣ ਹੈ ਕੈਨੇਡਾ ਵਿੱਚ ਹੈ ਜੌਬ ਲੜਕਾ ਆਰਮੀ ਵਿੱਚ ਕਲਰਕ ਦੀ ਜੌਬ ਕਰਦਾ ਹੈ ਲੜਕਾ ਸੋਹਣਾ ਸੁਨਖਾ ਨਸ਼ੀ ਤੋ ਰਹਤਾ ਹੈ ਵਧੀਆ ਘਰ ਪਰਿਵਾਰ ਤੋਂ ਹੈ ਮੰਗ ਇਹਨਾਂ ਨੂੰ ਵਧੀਆ ਜਟ ਸਿੱਖ ਪਰਿਵਾਰ ਤੋਂ ਸੋਹਣੀ ਸਾਖੀ ਪੜ੍ਹੀ ਲਿਖੀ ਲੜਕੀ ਚਾਹੀਦੀ ਹੈ ਲੜਕੀ ਦਾ ਕੱਦ 5 ਫੁੱਟ 4 ਤੋਂ ਉੱਪਰ ਹੋਵੇ ਮੈਰੀ ਬੁਰੇ ਵਾਲੇ ਪਰਵਾਨ ਨੂੰ ਫੋਨ ਨਾ ਕਰਨ ਜੀ ਇਹਨਾਂ telephone ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਨਾਮ ਮਹਾਵੀਰ ਸਿੰਘਲਾ ਜੀ ਜਨਮ 6 ਨਵੰਬਰ 1970 ਜਨਮ ਦਾ ਟਾਈਮ ਹੈਗਾ 3:30 ਵਜੇ ਜਨਮ ਸਥਾਨ ਪਟਿਆਲਾ ਕੱਦ 5 ਫੁੱਟ 8 ਇੰਚਾ ਗੋਤ ਸਿੰਘਲਾ ਪੜਾਈ +1 ਇਹਨਾਂ ਦੀ ਵਾਈਫ ਦੀ ਡੈਥ ਹੋ ਗਈ ਹੈ ਕੋਈ ਬੱਚਾ ਨਹੀਂ ਪਰਿਵਾਰ ਵਿੱਚ ਮਾਤਾ ਪਿਤਾ ਨੇ ਦੋ ਭੈਣਾਂ ਨੇ ਮੈਰਿਡ ਨਹੀਂ ਇੱਕ ਭਰਾ ਹੈ ਮੈਰਿਡ ਹੈ ਇੱਕ ਭਰਾ ਅਨਮੈਰਿਡ ਹੈ ਪਤਾ ਬਟਾਲਾ ਜੀਰਕਪੁਰ ਮਹਾਲੀ ਜੋਬ ਬਿਲਡਿੰਗ ਮਟੀਰੀਅਲ ਬਿਜ਼ਨਸ ਲੜਕਾ ਸੋਹਣਾ ਸੁਨੱਖਾ ਨਸ਼ੇਤ ਹੋ ਰਹਿਤ ਹੈ ਵਧੀਆ ਘਰ ਪਰਿਵਾਰ ਤੋਂ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਘਰ-ਵਾਰ ਸੰਭਾਲਣ ਵਾਲੀ ਤਲਾਕशुदा ਜਾਂ ਵਿਧਵਾ ਜਾਂ ਕੁਆਰੀ ਲੜਕੀ ਚਾਹੀਦੀ ਹੈ ਲੜਕੀ ਭਾਵੇਂ ਗਰੀਬ ਪਰਿਵਾਰ ਤੋਂ ਹੋਵੇ ਮੈਰਿਜ ਗੁਰੂ ਵਾਲੇ ਪਰਿਵਾਰ ਨੂੰ ਨਾ ਕਰਨ ਜੀ ਇਹਨਾਂ ਥਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਨਾਮ ਕੌਰ ਹੈ ਜੀ ਜਨਮ ਜੂਨ 1997 ਕੱਦ 5 ਫੁਟ 6 ਇੰਚ ਕਾਸ਼ ਚੜ੍ਹ ਕੇ ਕਪੜਾਈ ਸਕੂਲ ਦੀ ਪੜਾਈ ਦੀਤੀ ਸਹਾਰਨਪੁਰ ਤੋਂ ਗ੍ਰੈਜੂਏਸ਼ਨ ਇਨ ਮਕੈਨਿਕਲ ਇੰਜੀਨੀਅਰਿੰਗ ਫਰੋਮ ਪੰਜਾਬ ਯੂਨੀਵਰਸਿਟੀ ਤੋਂ ਪਰਿਵਾਰ ਵਿੱਚ ਪਿਤਾ ਗਵਰਨਮੈਂਟ ਜੌਬ ਕਰਦੇ ਨੇ ਮਾਤਾ ਹਾਊਸ ਵਾਈਫ ਨੇ ਇੱਕ ਛੋਟਾ ਭਰਾ ਹੈ ਇੱਕ ਛੋਟੀ ਭੈਣ ਹੈ ਪਤਾ ਸਹਾਰਨਪੁਰ ਯੂਪੀ ਵੈਸੀ ਪੰਜਾਬ ਤੋਂ ਬਿਲੋਂਗ ਕਰਦੇ ਨੇ ਲੜਕੀ ਐਮ ਐਨ ਸੀ ਕੰਪਨੀ ਵਿੱਚ ਜੌਬ ਕਰਦੀ ਹੈ ਲੜਕੀ ਸੋਹਣੀ ਸੁਨੱਖੀ ਵਧੀਆ ਘਰ ਪਰਿਵਾਰ ਤੋਂ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣਾ ਸੁਨੱਖਾ ਵੈਲ ਐਜੂਕੇਟਿਡ ਵਧੀਆ ਪੜ੍ਹਾਈ ਵਾਲਾ ਲੜਕਾ ਚਾਹੀਦਾ ਹੈ ਲੜਕਾ ਹੋਵੇ ਵਧੀਆ ਗਵਰਨਮੈਂਟ ਜੌਬ ਕਰਦਾ ਹੋਵੇ ਜਾਂ ਐਮ ਐਨ ਸੀ ਕੰਪਨੀ ਵਿੱਚ ਜੌਬ ਕਰਦਾ ਹੋਵੇ ਵਧੀਆ ਕਾਮਦਨ ਹੋਵੇ ਲੜਕਾ ਜੜਸਿਕ ਪਰਿਵਾਰ ਤੋਂ ਹੋਵੇ ਜ਼ਮੀਨ 8 ਤੋਂ 10 ਕਿੱਲੇ ਹੋਣ ਲੜਕਾ ਨਸ਼ਾ ਰਹਿਤ ਹੋਵੇ ਮੈਰਿਜ ਗੁਰੂ ਵਾਲੇ ਪਰਵਾਰ ਨੂੰ ਫੋਨ ਨਾ ਕਰਨ ਜੀ ਇਹਨਾਂ ਥਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਨਾਮ ਆਕਾਸ਼ਦੀਪਾ ਜੀ ਜਨਮ 15 ਅਕਤੂਬਰ 15 11 1995 ਕੱਦ 6 ਵੋਟ ਹੈ ਕਾਸਟ ਜੱਟ ਸਿੱਖ ਹੈ ਗੋਤ ਮੱਲੀ ਪਤਾ ਫਰੀਦਕੋਟ ਜ਼ਮੀਨ ਢਾਈ ਕਿੱਲੇ ਦੀ ਪੜਾਈ ਬੀ ਟੈਕ ਮਕੈਨੀਕਲ ਇੰਜੀਨੀਅਰਿੰਗ ਬਾਬਾ ਫਰੀਦ ਕਾਲਜ ਡਿਓਨ ਪਟੰਟਾ ਪਰਿਵਾਰ ਵਿੱਚ ਪਿਤਾ ਨਾਇਬ ਸੂਬੇਦਾਰ ਨੇ ਗੀਜਾ ਸਿੰਘ ਮੱਲੀ ਮਾਤਾ ਚਰਨਜੀਤ ਪਰ ਹਾਊਸ ਵਾਈਫ ਨੇ ਅਮਰਤਾਰੀ ਨੇ ਇਕੱਲਾ ਲੜਕਾ ਕੋਈ ਭੈਣ ਭਰਾ ਨਹੀਂ ਲੜਕੇ ਦਾ ਅਮਰਤ ਨਹੀਂ ਛੱਕਿਆ ਜੀ ਜੋਬ ਲੜਕਾ ਗਵਰਨਮੈਂਟ ਜੋਬ ਕਰਦਾ ਹੈ ਲੜਕਾ ਸੋਹਣਾ ਸੁਨੱਖਾ ਨਸ਼ੇ ਤੋਂ ਵਧੀਆ ਘਰ ਪਰਿਵਾਰ ਤੋਂ ਐ ਨਸ਼ੇ ਤੋਂ ਰਹਿਤ ਵਧੀਆ ਘਰ ਪਰਿਵਾਰ ਤੋਂ ਐ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਲੜਕੀ ਚਾਹੀਦੀ ਐ ਲੜਕੀ ਜੋਬ ਕਰਦੀ ਐ ਲੜਕੀ ਨੂੰ ਪਹਿਲ ਐ ਜੋਬ ਕਰਦੀ ਲੜਕੀ ਨੂੰ ਪਹਿਲ ਐ ਸਰਕਾਰੀ ਨੌਕਰੀ ਜਾਂ ਲੜਕੀ ਪ੍ਰਾਈਵੇਟ ਜੋਬ ਕਰਦੀ ਹੋਵੇ ਜਾਂ ਲੜਕੀ ਸਰਕਾਰੀ ਜੋਬ ਦੇ ਪੇਪਰ ਦੀ ਤਿਆਰੀ ਕਰਦੀ ਹੋਵੇ ਲੜਕੀ ਦਾ ਕੱਦ 5 ਫੁੱਟ 5 ਤੋਂ ਉੱਪਰ ਹੋਵੇ ਮੈਰਿਜ ਬੋਰੋ ਵਾਲੇ ਪਰਵਾਣੇ ਨਾ ਕਰਨ ਜੀ ਇਹਨੇ ਤੁਹਾਨੂੰ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਨਾਮ ਅਮਨਪ੍ਰੀਤ ਕੌਰ ਹੈ ਜੀ ਜਨਮ 24/7/2001 ਕੱਦ 5ਫ2 ਇੰਚ ਕਾਸਟ ਚੜ੍ਹ ਸਿੱਖ ਗੋਤਮਾਨ ਪੜਾਈ ਬਿਜ਼ਨਸ ਐਡਮਿਨਿਸਟ੍ਰੇਸ਼ਨ ਪਰਿਵਾਰ ਵਿੱਚ ਮਾਤਾ ਪਿਤਾ ਨੇ ਇੱਕ ਭਰਾ ਹੈ ਲੜਕੀ ਸੋਹਣੀ ਸੁਨੱਖੀ ਹੈ ਵਧੀਆ ਘਰ ਪਰਿਵਾਰ ਤੋਂ ਹੈ ਲੜਕੀ ਕੈਨੇਡਾ ਵਿੱਚ ਪੀਆਰ ਹੈ ਜੌਬ ਇੰਸ਼ੋਰੈਂਸ ਸਪੈਸ਼ਲਿਸਟ ਰੈসিডেন্ট ਕੈਨੇਡਾ ਬਿਨਿਪੈਗ ਮਾਂਗਿਆਂ ਨੂੰ ਵਧੀਆ ਪਰਵਾਹ ਤੋਂ ਸੁਣਨਾ ਸਨ ਅੱਖਾਂ ਨਸ਼ਾ ਰਹਿਤ ਲੜਕਾ ਚਾਹੀਦਾ ਲੜਕਾ ਕੈਨੇਡਾ ਵਿੱਚ ਪੀਆਰ ਜਾਂ ਵਰਕ ਪਰਮਿਟ ਤੇ ਹੋਵੇ ਲੜਕੇ ਨੂੰ 10 ਤੇ 15 ਕਿਲੋ ਜਿਮੀ ਹੋਵੇ ਮਾਲਵੇਰੀ ਨੂੰ ਪਹਿਲਾ ਮਰਜੀਪੁਰੋ ਵਾਲੇ ਪਰਵਾਹ ਨੂੰ ਫੋਨ ਨਾ ਕਰਨ ਜੀ ਇਹਨਾਂ ਥਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਨਾਮ ਸਿੰਘ ਹੈ ਜੀ ਜਨਮ 30 8 1998 ਕੱਦ 5 ਫੁੱਟ 11 ਇੰਚ ਕਾਸਟ ਨਾਈ ਸਿੱਖ ਪਤਾ ਤਰਨਤਨ ਸਾਹਿਬ ਪਰਿਵਾਰ ਵਿੱਚ ਲੜਕੇ ਦੇ ਦਾਦਾ ਦਾਦੀ ਤੇ ਮਾਤਾ ਪਿਤਾ ਨੇ ਅਮਰਤਾਰੀ ਨੇ ਇੱਕ ਵੱਡਾ ਭਰਾ ਹੈ ਮੈਰਡ ਹੈ ਇੰਡੀਆ ਆਰਮੀ ਸਿੱਖ ਰੈਜੀਮੈਂਟ ਵਿੱਚ ਜੋਬ ਕਰਦਾ ਹੈ ਲੜਕਾ ਵੀ ਸਿੱਖ ਆਰਮੀ ਆਰਮੀ ਸਿੱਖ ਰੈਜੀਮੈਂਟ ਵਿੱਚ ਜੋਬ ਕਰਦਾ ਹੈ ਲੜਕੇ ਦਾ ਅਮਰਤ ਨਹੀਂ ਛਕਿਆ ਸ਼ੁੱਧ ਵੈਸ਼ ਨੂੰ ਹੈ ਲੜਕਾ ਵਧੀਆ ਘਰ ਪਰਿਵਾਰ ਤੋਂ ਹੈ ਸੋਹਣਾ ਸੰਖਾ ਨਸ਼ੀਦ ਹੋ ਰਹਿਤਾ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣੀ ਸੰਖੀ ਨਾਈ ਸਿੱਖ ਕਾਸਟ ਦੀ ਲੜਕੀ ਚਾਹੀਦੀ ਹੈ ਲੜਕੀ ਸਰਕਾਰੀ ਨੌਕਰੀ ਕਰਦੀ ਹੋਵੇ ਲੜਕੀ ਗੁਰਸਿੱਖ ਪਰਿਵਾਰ ਤੋਂ ਹੋਵੇ ਲੜਕੀ ਦਾ ਕੱਦ ਪੰਜ ਤੋਂ ਉੱਪਰ ਹੋਵੇ ਕੋਈ ਦਾਦੇ ਦੀ ਮੰਗਣੀ ਮੈਂ 100 ਵਾਲੇ ਪਰਿਵਾਰ ਨੂੰ ਨਾ ਕਰਨ ਜੀ ਇਹਨਾਂ ਤੁਹਾਨੂੰ ਨੰਬਰ ਦਿੱਤਾ ਗਿਆ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਨਾਮ ਸਿੰਘ ਹੈ ਸਰਦਾਰ ਲੜਕਾ ਹੈ ਜਨਮ 1996 ਕੱਦ 5 ਫੜੰ 9 ਇੰਚ ਕਾਸਟ ਜੜ ਸਿੱਖ ਗੋਤ ਹੀਰ ਪਤਾ ਹੁਸ਼ਿਆਰਪੁਰ ਪੜਾਈ ਪਾਸ 2 ਪਰਿਵਾਰ ਵਿੱਚ ਮਾਤਾ ਹਾਊਸ ਵਾਈਫ ਨੇ ਪਿਤਾ ਐਕਸਪਾਇਰ ਨੇ ਤੇ ਇੱਕ ਬਣਾ ਨਮਰੜਾ ਕੈਨੇਡਾ ਵਿੱਚੋਂ ਜ਼ਮੀਨ 13 ਕਿੱਲੇ ਆ ਕੰਮ ਖੇਤੀਬਾੜੀ ਦੇ ਨਾਲ ਨਾਲ ਆਪਣਾ ਬਿਜ਼ਨਸ ਹੈ ਦੋ ਦੁਕਾਨਾਂ ਨੇ ਸ਼ਹਿਰ ਵਿੱਚ ਵਧੀਆ ਘਰ ਪਰਿਵਾਰ ਆਮਦਨ ਹੈ ਲੜਕਾ ਸੋਹਣਾ ਸੁਨੱਖਾ ਨਸ਼ੇ ਤੋਂ ਰਹਿਤ ਹੈ ਵਧੀਆ ਘਰ ਪਰਿਵਾਰ ਤੋਂ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਗ੍ਰੈਜੂਏਟਡ ਪੜਾਈ ਵਾਲੀ ਲੜਕੀ ਚਾਹੀਦੀ ਹੈ ਲੜਕੀ ਚੜ੍ਹਸੀਕ ਪਰਿਵਾਰ ਤੋਂ ਹੋਵੇ ਪਰਿਵਾਰ ਵੱਲੋਂ ਦਾਸ ਦੀ ਕੋਈ ਮੰਗ ਨਹੀਂ ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਨਾਮ ਸਿੰਘ ਹੈ ਜੀ ਜਨਮ 4/10/1993 ਹੈ ਜਨਮ ਸਥਾਨ ਖੰਨਾ ਜਨਮ ਸਮਾ 4:47 ਮਿੰਟ ਹੈ ਪੜਾਈ ਡਿਪਲੋਮਾ ਬੀਟੈਕ ਇਨ ਇਲੈਕਟ੍ਰੀਕਲ ਐਂਡ ਇਲੈਕਟ੍ਰੋਨਿਕ ਐਂਡ ਐਮਬੀਏ ਫਰੋਮ ਯੂਕੇ ਐਂਡ ਆਨਬਰਗ ਪਰਮਿਟ ਜੋਬ ਕਾਸ਼ਤਿਮਾਨ ਗੋਤਗੁੰਦੇਵ ਇਹਨਾਂ ਦੀ ਇੱਕ ਭੈਣ ਮੈਰਿਡ ਹੈ ਪਿਤਾ ਕਰਮ ਸਿੰਘ ਦਾ ਆਪਣਾ ਬਿਜ਼ਨਸ ਹੈ ਤੇ ਮਾਤਾ ਟੀਚਰ ਨੇ ਮੰਗ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਪੜ੍ਹੀ ਲਿਖੀ ਲੜਕੀ ਚਾਹੀਦੀ ਹੈ ਧੀਮਾਨ ਕਾਸ਼ਤ ਲੜਕੀ ਨੂੰ ਪਹਿਲਾ ਹੈ ਬਾਕੀ ਉੱਚ ਕਾਸ਼ ਦੇ ਲੜਕੇ ਵੀ ਸੰਪਰਕ ਕਰ ਸਕਦੀਆਂ ਨੇ ਜੂਕੇ ਤੋਂ ਲੜਕੀ ਨੂੰ ਪਹਿਲਾ ਇਹਨਾਂ ਥਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਨਾਮ ਮਨਦੀਪ ਕੁਮਾਰ ਜਨਮ 26 12 1992 ਕੱਦ 5 ਫੁਟ 8 ਇੰਚ ਪੜਾਈ ਬੀਏ ਐਮਏ ਬੀਐਡ ਐਮਪੀਲ ਜੋਬ 뮤జిక్ ਟੀਚਰ ਪ੍ਰਾਈਵੇਟ ਐਂਡ ਸਾਈਡ ਬਿਜ਼ਨਸ ਹੈ ਲੜਕਾ ਕੋਈ ਨਸ਼ਾ ਨਹੀਂ ਕਰਦਾ ਕਾਸਟ ਰਵਿਦਾਸ ਹੈ ਇਹਨਾਂ ਦੀ ਇੱਕ ਭੈਣ ਤੇ ਭਰਾ ਹਨ ਦੋਨੋਂ ਮੈਰਿਡ ਨੇ ਬ੍ਰਦਰ ਬਾਹਰ ਗਰੀਸ ਵਿੱਚ ਹੈ ਫਾਦਰ ਦਾ ਆਪਣਾ ਬਿਜ਼ਨਸ ਹੈ ਮਾਤਾ ਹਾਊਸ ਵਾਈਫ ਨੇ ਪਿਤਾ ਦਾ ਸਰਨੇਮ ਕਤਨੌਰੀਆ ਮਾਤਾ ਦਾ ਸਰਨੇਮ ਬੰਗਾ ਪਤਾ ਵਸੀ ਦੌਲਤਖਾਂ ਫਗਵਾੜਾ ਰੋਡ ਹੁਸ਼ਿਆਰਪੁਰ ਮੰਗ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਹੋਵੇ ਲੜਕੀ ਨੇ ਬੀਏ ਜਾਂ ਬੀਐਡ ਕੀਤੀ ਹੋਵੇ ਬੀਐਡ ਨੂੰ ਪਹਿਲਾ ਜਾਂ ਲੜਕੀ ਕੋਈ ਵਧੀਆ ਕੰਮ ਕਰ ਜਾਣਦੀ ਹੋਵੇ ਲੜਕੀ ਭਾਵੇਂ ਗਰੀਬ ਪਰਿਵਾਰ ਤੋਂ ਹੋਵੇ ਕੋਈ ਜਾਤੀ ਬੰਧਨ ਨਹੀਂ ਲੜਕੀ ਦਾ ਕੱਦ 5 ਫੁੱਟ 2 ਇੰਚ ਤੋਂ ਉੱਪਰ ਹੋਵੇ ਇਹਨਾਂਥੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਨਾਮ ਗਗਨਪ੍ਰੀਤ ਸਿੰਘ ਜਨਮ 5 ਨਵੰਬਰ 1995 ਜਨਮ ਸਥਾਨ ਗਰਦਾਸਪੁਰ ਡੀਵੀਐਨ ਕਾਸਟ ਖੱਤਰੀ ਸਬ ਕਾਸਟ ਬੇਦੀ ਕੱਦ 5 ਪੰਜ ਇੰਚ ਪੜ੍ਹਾਈ ਡਿਪਲੋਮਾ ਆਫ ਆਰਟਸ ਹੈਲਥ ਸੈਂਟਰ ਇਨਫੈਕਸ਼ਨਲ ਕੰਮ ਸੈਲਫ ਇੰਪਲਾਈਡ ਬਿਜ਼ਨਸ ਇਲੈਕਟ੍ਰੋਨਿਕ ਸ਼ੋਰੂਮ ਇਹਨਾਂ ਦੀ ਇੱਕ ਭੈਣ ਕੈਨੇਡਾ ਵਿੱਚ ਹੈ ਮਾਤਾ ਹਾਊਸ ਵਾਈਫ ਨੇ ਪਿਤਾ ਐਕਸਪਾਇਰ ਨੇ ਮੰਗ ਹੈ ਨੂੰ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੰਖਿਆ ਐਜੂਕੇਟਿਡ ਲੜਕੀ ਚਾਹੀਦੀ ਹੈ ਦਾਦੇ ਦੀ ਕੋਈ ਮੰਗ ਨਹੀਂ ਇਨਾਂ ਥਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਨਾਮ ਰਵਜੋਤ ਸਿੰਘ ਰਾਹੋਵਾਲ ਜਨਮ 6 ਦਸੰਬਰ 1995 ਕੱਦ 5 ਫੁੱਟ 8 ਇੰਚ ਪਿਤਾ ਦਾ ਗੋਤ ਰਾਹੋਵਾਲ ਮਾਤਾ ਦਾ ਗੋਤ داری ਕਾਸਟ ਰਾਜਪੂਤ ਪਤਾ ਜਲੰਧਰ ਪੜਾਈ ਐਮ ਐਸ ਸੀ ਮਾਇਓਬੈਟ ਮਾਈਕਰੋਬਾਇਓਲੋਜੀ ਚੋ ਵਰਕਿੰਗ ਹੋਮ ਲੈਬੋਰੀ ਪਿਤਾ ਦੀ ਜੌਬ ਜਨਰਲ ਫਿਜ਼ੀਸ਼ੀਅਨ ਡਾਕਟਰ ਨੇ ਮਾਤਾ ਦੀ ਜੌਬ ਹੋਮੋਪੈਥਿਕ ਸ਼ਾਪ ਹੈ ਇੱਕ ਅਨਮੈਰਿਡ ਬ੍ਰਦਰ ਹੈ ਉਹ ਵੀ ਡਾਕਟਰ ਨੇ ਪੈਣ ਕੋਈ ਨਹੀਂ ਮੰਗ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਮੈਡੀਕਲ ਪ੍ਰੋਫੈਸ਼ਨਲ ਗਰਲ ਲੜਕੀ ਚਾਹੀਦੀ ਹੈ ਜਾਂ ਲੜਕੀ ਡਾਕਟਰ ਦੀ ਡਿਗਰੀ ਕਰ ਰਹੀ ਹੋਵੇ ਉਹ ਵੀ ਸੰਪਰਕ ਕਰ ਸਕਦੇ ਨੇ ਇਹਨਾਂ ਥਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਨਾਮ ਬਲਵਿੰਦਰ ਸਿੰਘ ਹੈ ਜੀ ਜਨਮ 21/10/1995 ਕੱਦ 5 ਫੁੱਟ 7 ਇੰਚ ਹੈ ਕਾਸਟ ਜੱਟ ਗੋਤ ਕਲੇਰ ਜਨਮ ਸਥਾਨ ਮਲੋਟ ਪਿਤਾ ਪਰਿਵਾਰ ਵਿੱਚ ਪਿਤਾ ਰਿਟਾਇਰ ਨੇ ਰਿਟਾਇਰਡ ਨੇ ਤੇ ਮਾਤਾ ਨੇ ਦੋ ਭੈਣਾਂ ਨੇ ਇੱਕ ਭੈਣ ਮੈਰਿਡ ਹੈ ਇੱਕ ਵੱਡਾ ਭਰਾ ਮੈਰਿਡ ਹੈ ਅਲੱਗ ਹੈ ਪਤਾ ਮਲੋਟ ਜ਼ਿਲ੍ਹਾ ਮੁਖਤਸਰ ਸਾਹਿਬ ਜੋ ਪ੍ਰਾਈਵੇਟ ਕੰਪਨੀ ਸੈਲਰੀ 35 ਤੋਂ 40000 ਪ੍ਰਾਪਰਟੀ ਇੱਕ ਸ਼ਾਪ ਹੈ ਇੱਕ ਆਪਣਾ ਘਰ ਹੈ ਲੜਕਾ ਤਲਾਕशुदा ਹੈ ਜੀ ਮੰਗ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸਖੀ ਮਸ਼ੀਨ ਲੜਕੀ ਚਾਹੀਦੀ ਹੈ ਲੜਕੀ ਭਾਵੇਂ ਤਲਾਕशुदा ਹੋਵੇ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਜੀ ਇਹਨਾਂ ਥਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਨਾਮ ਸੁਖਮਨੀ ਸਿੰਘ ਬੜਿੰਗਾ ਜੀ ਜਨਮ 13/4/1963 ਕੱਦ 5 ਫੁੱਟ 9 ਇੰਚ ਕਾਸਟ ਸਿੱਖ ਤੰਮ ਫਾਰਮੈਨ ਇਨ ਕੇਜੀ ਇੰਟਰਨੈਸ਼ਨਲ ਕੰਪਨੀ ਚ ਇਹਨਾਂ ਦੇ ਦੋ ਬੱਚੇ ਨੇ ਬੱਚੇ ਮੈਨ ਨੇ ਕੈਨੇਡਾ ਵਿੱਚ ਸੈਟਲ ਨੇ ਜ਼ਿਲ੍ਹਾ ਜਲੰਧਰ ਇਹਨਾਂ ਦੀ ਵਾਈਫ ਦੀ ਡੈਥ 2 ਸਾਲ ਪਹਿਲਾਂ ਹੋ ਚੁੱਕੀ ਹੈ ਸੈਲਰੀ 75000 ਮਹੀਨਾ ਮੰਗ ਇਹਨਾਂ ਨੂੰ 50-52 ਸਾਲ ਤੱਕ ਦੀ ਘਰੇਲੂ ਔਰਤ ਘਰ ਸੰਭਾਲਣ ਲਈ ਚਾਹੀਦੀ ਹੈ ਲੜਕੀ ਭਾਵੇਂ ਵਿਧਵਾ ਹੋਵੇ ਜਾਂ ਤਲਾਕਸ਼ੁਦਾ ਹੋਵੇ ਪਰ ਬਿਨਾ ਬੱਚੇ ਤੋਂ ਹੋਵੇ ਲੜਕੀ ਦੀ ਕਾਸਟ ਜਟ ਸਿੱਖ ਪੰਡਿਤ ਹੋਵੇ ਇਹਨਾਂ ਨੂੰ ਲੁਧਿਆਣੇ ਨਾਲ ਲੱਗਦੇ ਇਲਾਕੇ ਵਾਲੀ ਸੰਪਰਕ ਕਰਨ ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਨਾਮ ਅਮਨਿੰਦਰਜੀਤ ਸਿੰਘ ਨਾਗਰਾ ਜੀ ਜਨਮ 13/11/1999 ਕਾਸਟ ਜਟ ਸਿੱਖ ਕੱਦ 5.9 ਇੰਚ ਗੋਤ ਨਾਗਰਾ ਅਪੜਾਈ ਬੀਕਮ ਇਹਨਾਂ ਦੇ ਇੱਕ ਛੋਟਾ ਭਰਾ ਹੈ ਭੈਣ ਕੋਈ ਨਹੀਂ ਕੰਮ ਬਿਜ਼ਨਸ ਆਫ ਵੇਅਰ ਹਾਊਸ ਹੈ ਇਨਕਮ 8 ਲੱਖ ਪਰ ਮੰਥ ਹੈ ਪਿਤਾ ਬਿਜ਼ਨਸਮੈਨ ਅਤੇ ਫਾਰਮਰ ਨੇ ਮਾਤਾ ਗਵਨਰ ટીਚਰ ਨੇ ਪਤਾ ਪੌਂਟਾ 7 ਜ਼ਮੀਨ ਢਾਈ ਕਿੱਲੇ ਹੈ ਮੰਗ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਐਜੂਕੇਟਿਡ ਲੜਕੀ ਚਾਹੀਦੀ ਹੈ ਲੜਕੀ ਦੀ ਕਾਸਟ ਜੱਟ ਸਿੱਖੀ ਹੋਵੇ ਦਾ ਦੇਦ ਦੀ ਕੋਈ ਮੰਗ ਨਹੀਂ ਇਹਨਾਂ ਖਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਨਾਮ ਸਿੰਘ ਹੈ ਜਨਮ 1991 ਆਕਾਸ਼ਤ ਜੱਟ ਸਿੱਖ ਹੈ ਗੋਤ ਢਾਲੀਵਾਲ ਕੱਦ 5 ਫੁੱਟ 9 ਇੰਚ ਹੈ ਪੜਾਈ میٹرਿਕ ਪਰਿਵਾਰ ਵਿੱਚ ਮਾਤਾ ਪਿਤਾ ਨੇ ਇਨਾਂ ਦੀ ਘਪੈਣ ਹੈ ਜੀ ਪੈਣ ਮੈਰਡ ਹੈ ਨਾਓ ਇਨ ਕੈਨੇਡਾ ਏਰੀਆ ਲੁਧਿਆਣਾ ਕੰਮ ਹੈਵੀ ਵਾਸ ਡਰਾਈਵਰ ਪਲੱਸ ਹੈਵੀ ਮਸ਼ੀਨ ਆਪਰੇਟਰ ਇਨ ਦੁਬਈ ਫ੍ਰੋਮ ਲਾਸਟ 14 ইয়ারਸ ਸੈਲਰੀ 60000 ਐਨਨਲ ਇਨਕਮ 7.5 ਲੱਖ ਹੈ ਜ਼ਮੀਨ 5 ਏਕੜ ਹੈ ਲੜਕਾ ਤਲਾਕशुदा ਹੈ ਜੀ ਲੜਕੇ ਦਾ 3 ਮਹੀਨੇ ਬਾਅਦ ਹੀ ਤਲਾਕ ਹੋ ਗਿਆ ਸੀ ਮੰਗ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨਖੀ ਪੜੀ ਲਿਖੀ ਲੜਕੀ ਚਾਹੀਦੀ ਹੈ ਲੜਕੀ ਪਾਵੇਂ ਤਲਾਕशुदा ਹੋਵੇ ਵੀ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਜੀ ਪਰ ਲੜਕੀ ਬਿਨਾਂ ਬੱਚੇ ਤੋਂ ਹੋਵੇ ਪਰ ਲੜਕੀ ਦੀ ਕਾਸਟ ਚਰ ਸਿੱਖੀ ਹੋਵੇ। ਇਹਨਾਂ ਥਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ। ਨਾਮ ਰਾਜਵੀਰ ਸਿੰਘ ਹੈ ਜੀ ਜਨਮ 1993 ਹੈ ਪੜਾਈ ਪਲਾਸ 2 ਹੈ ਕੱਦ 5 ਫੁੱਟ 10 ਇੰਚ ਹੈ ਕੈਲੀਫੋਰਨੀਆ ਯੂ ਐਸ اے ਸਿਟੀਜ਼ਨ ਨੇ। ਜਹ ਕਾਸਟ ਚਰ ਸਿੱਖ ਹੈ ਗੋਤ ਦਿਓਲ ਨਹੀਂ ਗੋਤ ਢਿੱਲੂ। ਛੇਤੀ ਤੰਤਾਲ ਸਾਮ ਜਮੀਨ 5 ਏਕੜ ਹੈ। ਮੰਗ ਇਹਨਾਂ ਨੂੰ ਯੂ ਐਸ اے ਮੀਡ ਐਨਾਰਾਈ ਗੱਲ ਚਾਹੀਦੀ ਹੈ ਜੀ। ਇਹਨਾਂ ਥਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨੂੰ ਗੱਲਬਾਤ ਕਰ ਸਕਦੇ ਹੋ। ਨਾਮ ਦਾਤਾ ਜੀ ਜਨਮ 15 ਅਕਤੂਬਰ 1988 ਕਾਸਟ ਪੰਡਤ ਹੈ ਗੋਤ ਦਾਤ ਹੈ ਕੱਦ 5 ਫੁਟ 8 ਇੰਚ ਹੈ ਪੜਾਈ ਬੀਟਾ ਇਲੈਕਟ੍ਰੋਨਿਕ ਪਤਾ ਨਾਪਾ ਜ਼ਮੀਨ 1 ਏਕੜ 60 ਗੱਜ ਦਾ ਪਲਾਟ ਹੈ ਤੇ ਇੱਕ ਪੰਡੂ ਵਿੱਚ ਕੋਠੀ ਹੈ ਲੜਕਾ ਕੈਨੇਡਾ ਵਿੱਚ ਪੀਆਰ ਹੈ ਕੰਮ ਗਵਰਨਮੈਂਟ ਜੋਬ ਇਨ ਕੈਨੇਡਾ ਸਿਟੀਜ਼ਨ ਹੈ ਇਹਨਾਂ ਦੀ ਇੱਕ ਭੈਣ ਤੇ ਭਰਾ ਹਨ ਦੋਨੋਂ ਮੈਰਿਡ ਨੇ ਤੇ ਕੈਨੇਡਾ ਵਿੱਚ ਪੀਆਰ ਲਈ ਮੰਗ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਲੱਖੀ ਪੜ੍ਹੀ ਲਿਖੀ ਲੜਕੀ ਚਾਹੀਦੀ ਹੈ ਲੜਕੀ ਕੈਨੇਡਾ ਤੋਂ ਹੋਵੇ ਭਾਵੇਂ ਇੰਡੀਆ ਤੋਂ ਹੋਵੇ ਲੜਕੀ ਕਰਾਖੇ ਦਾ ਵੀ ਮਨਜ਼ੂਰ ਹੈ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਜੀ ਪਰ ਬਿਨਾ ਬੱਚੇ ਤੋਂ ਹੋਵੇ ਲੜਕੀ ਦੀ ਕਾਸਟ ਪੰਡਤ ਖੱਤਰੀ ਰਾਜਪੂਤ जाट ਆਦ ਹੋਵੇ ਪਰ ਐਸੀ ਜਿਹਾ ਮੱਝ ਵੀ ਸਿੱਖਾਂ ਦੀ ਨਾ ਹੋਵੇ ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਨਾਮ ਸਿੰਘ ਹੈ ਜੀ ਜਨਮ 13/10/1991 ਕੱਦਮ 5 ਫੁੱਟ 8 ਇੰਚ ਹੈ ਕਾਸਟ ਤਾਂ ਕਸਤਰੀਆ ਸ਼ਿੰਬਾ ਫੜਾਈ ਬੀਟੈਕ ਆਈਟੀ ਫ੍ਰੈਂਚ ਲੈਵਲ ਟੂ ਸੌਫਟਵੇਅਰ ਇੰਜੀਨੀਅਰਿੰਗ ਐਟ ਫ੍ਰਾਂਸ ਐਂਡ ਪੀਆਰ ਇਹਨਾਂ ਦੀ ਇੱਕ ਭੈਣ ਹੈ ਜੀ ਇਹਨਾਂ ਦੇ ਬ੍ਰਦਰ ਇਨ ਲਾ ਕਲਾਸ 1 ਅਫਸਰ ਐਟ ਦਿੱਲੀ ਐਂਡ ਪੀਐਫਆਰਡੀਆ ਫਿਰਨਸ ਆ ਰਿਟਾਇਰਡ ਫ্রম ਪੰਜਾਬ ਐਂਡ ਹਰਿਆਣਾ ਐਜੂਕੇਸ਼ਨ ਡਿਪਾਰਟਮੈਂਟ ਜ਼ਮੀਨ 12 ਏਕੜ ਹੈ ਪਤਾ ਮੰਡੀ ਡੱਬ ਵਾਲੀ ਜ਼ਿਲ੍ਹਾ ਸਿਰਸਾ ਮਾਂਗ ਦੇ ਨਾਲ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਬਰਾਬਰ ਦੀ ਪੜ੍ਹੀ ਲਿਖੀ ਹੋਵੇ ਲੜਕੀ ਫ੍ਰੈਂਚ ਜਾਣਦੀ ਹੋਵੇ ਜਾਂ ਲੜਕੀ ਫ੍ਰਾਂਸ ਜਾਣ ਦੀ ਚਾਹਵਾਨ ਹੋਵੇ ਲੜਕੀ ਦੀ ਕਾਸਟ ਸਿੰਬਾ ਜਾਂ ਜੱਟ ਸਿੱਖੀ ਹੋਵੇ ਪਰਵਾਰ ਵੱਲੋਂ ਦਾਦ ਦੇਣ ਦੀ ਕੋਈ ਮੰਗ ਨਹੀਂ ਮੈਰਜੀ ਬੂਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਨਾਮ ਸਿੰਘ ਹੈ ਜੀ ਉਮਰ 29 ਸਾਲ ਹੈ ਕੱਦ 5.7 ਇੰਚ ਹੈ ਪੜ੍ਹਾਈ ਗ੍ਰੈਜੂਏਸ਼ਨ ਕਾਸਟ ਸੁਨਿਆਰ ਗੋਤ ਸਦਿਆਉੜੇ ਲੜਕਾ ਸੋਹਣਾ ਸੁਲੱਖਾ ਹੈ ਕੋਈ ਨਸ਼ਾ ਨਹੀਂ ਕਰਦਾ ਲੜਕੇ ਦਾ ਲੜਕੇ ਦਾ ਇੱਕ ਭਰਾ ਮੈਰਿਡ ਹੈ ਪਤਾ ਮਾਨਸਾ ਕਮ ਆਰੋ ਵਾਸ਼ਿੰਗ ਮਸ਼ੀਨ ਤੇ ਗਿੱਜਰ ਦੀ ਸ਼ਾਪ ਹੈ ਮੰਗ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਪੜ੍ਹੀ ਲਿਖੀ ਲੜਕੀ ਚਾਹੀਦੀ ਹੈ ਲੜਕੀ ਦੀ ਕਾਸਟ ਸੁਨਿਆਰੀ ਹੋਵੇ ਕਿ ਲੜਕੀ ਦਾ ਕੱਦ 5 ਪਾਈ 4 ਜਾਂ ਪਾਈ 5 ਇੰਚ ਤੋਂ ਘੱਟ ਨਾ ਹੋਵੇ ਫੌਨ ਕੰਟਰੀ ਵਾਲੇ ਪਰਵਾਰ ਨੂੰ ਫੋਨ ਨਾ ਕਰਨ ਜੀ ਦਾਦੇਸ ਦੀ ਕੋਈ ਮੰਗ ਨਹੀਂ ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਨਾਮ ਸਿੰਘ ਹੈ ਜੀ ਜਨਮ 5 7 2000 ਕੱਦ 5 ਫੁੱਟ 7 ਇੰਚ 11 ਕੈਨੇਡਾ ਸਟਡੀ ਪਲੱਸ 11 ਕੈਨੇਡਾ ਆਪਣਾ 5 ਇਅਰ ਪੀਆਰ ਪਲਾਨ ਫਰਮ 1 ਇਅਰ ਲੜਕਾ ਨਾਨ-ਵੈਜੀਟੇਰੀਅਨ ਹੈ ਜੀ ਕਾਚ ਮੇਰਾ ਸਿੱਖ ਪਤਾ ਸ਼ਹਿਰ ਪਟਿਆਲਾ ਸਟਡੀ ਪਲੱਸ 2 ਨਾਨ-ਮੈਡੀਕਲ ਵਰਕਿੰਗ ਇਨ ਟੈਨਿਕੋ ਕੰਪਨੀ ਇਨ ਕੈਨੇਡਾ ਫਰਮ 3 ਇਅਰਸ 3 ਇਅਰਸ ਇਹਨਾਂ ਦੀ ਭੈਣ ਹੈ ਜੀ ਇੱਕ ਉਹ ਵੀ ਕੈਨੇਡਾ ਵਿੱਚ ਨੇ ਪਿਤਾ ਪੰਜਾਬ ਪੁਲਿਸ ਵਿੱਚੋਂ ਰਿਟਾਇਰ ਨੇ ਮੰਗ ਰਹੇ ਲੜਕੀ ਵਧੀਆ ਸਿੱਖ ਪਰਿਵਾਰ ਤੋਂ ਸੋਹਣੀ ਸੁਨੱਖੀ ਪੜ੍ਹੀ ਲਿਖੀ ਪੀਰ ਲੜਕੀ ਚਾਹੀਦੀ ਹੈ ਲੜਕਾ ਸੋਹਣਾ ਸੁਨੱਖਾ ਨਸ਼ੇ ਤੋਂ ਰਹਿਤ ਹੈ ਪਰਿਵਾਰ ਵੱਲੋਂ ਦਾਦੇ ਜੀ ਦੀ ਕੋਈ ਮੰਗ ਨਹੀਂ ਇਹਨਾਂ ਥਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਨਾਮ ਸਿੰਘ ਹੈ ਜੀ ਗੁਰਸਿੱਖ ਲੜਕਾ ਹੈ ਜਨਮ 16 ਅਕਤੂਬਰ 1993 ਕੱਤ 5 ਫੁੱਟ 11 ਇੰਚ ਹੈ ਪੜ੍ਹਾਈ ਪਲੱਸ 2 ਡਿਜੀਟਲ ਮਾਰਕੀਟਿੰਗ ਕਾਸਟ ਜੱਟ ਸਿੱਖ ਗੋਤ ਸਿੱਧੂ ਪਤਾ ਕੈਨੇਡਾ ਜ਼ਿਲ੍ਹਾ ਮੋਕਾ 10 ਸਾਲ ਦਾ ਅਮਰੀਕਾ ਦਾ ਵੀਜ਼ਾ ਹੈ ਇਹਨਾਂ ਦੇ ਕਪੈਣ ਤੇ ਭਰਾ ਹਨ ਦੋਨੋਂ ਮੈਂਡ ਨੇ ਕੰਮ ਕਰਕੇ ਵਰਕ ਅਪਾਰਟਮੈਂਟ ਤੇ ਹੈ ਕੰਮ ਵਰਕ ਪਰਮਿਟ ਜ਼ਮੀਨ 14 ਕਿੱਲੇ ਦੋਵਾਂ ਭਰਾਵਾਂ ਨੂੰ 7-7 ਕਿੱਲੇ ਆਉਂਦੀ ਹੈ ਮੰਗੇ ਨਾਲ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਤਨਖੀ ਪੜੀ ਲਿਖੀ ਕੈਨੇਡਾ ਪੀਆਰ ਜਾਂ ਵਰਕ ਪਰਮਿਟ ਤੇ ਲੜਕੀ ਚਾਹੀਦੀ ਹੈ ਲੜਕੀ ਦੀ ਕਾਸਟ ਅਰੋੜਾ ਵੀ ਹੋਵੇ ਤਾਂ ਵੀ ਸੰਪਰਕ ਕਰ ਸਕਦੇ ਨੇ ਪਰ ਲੜਕੀ ਕੈਨੇਡਾ ਪੀਆਰ ਹੋਵੇ ਪਰਿਵਾਰ ਵੱਲੋਂ ਦਾਸ ਦੀ ਕੋਈ ਮੰਗ ਨਹੀਂ ਇਹਨਾਂ ਥਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਨਾਮ ਗੌਰਵ ਸੋਢੀ ਜੀ ਜਨਮ 17 11 1991 ਜਨਮ ਸਮਾ 10:50 ਮਿੰਟ ਜਨਮ ਸਥਾਨ ਬਟਾਲਾ ਕੱਦ 5.7 ਇੰਚ ਕਾਸਟ ਖੱਤਰੀ ਪੜਾਈ ਵੀ ਇਹ ਲੜਕਾ ਨਿਊਜ਼ੀਲੈਂਡ ਬਰਕਰ ਪਰਮੈਂਟ ਮੇਜਰ ਦੀ ਜੋਬ ਤੇ ਹੈ ਪਿਤਾ ਬਿਜ਼ਨਸਮੈਨ ਨੇ ਮਾਤਾ ਹਾਊਸ ਵਾਈਫ ਨੇ ਲੜਕੇ ਦੀਆਂ ਦੋ ਭੈਣਾਂ ਨੇ ਮੈਰਿਟ ਪਤਾ ਬਟਾਲਾ ਜ਼ਿਲ੍ਹਾ ਕੁਰਤਾਸਪੁਰ ਲੜਕਾ ਤਲਾਖਸੁਦਾ ਹੈ ਜੀ ਮੰਗ ਇਹਨਾਂ ਨੂੰ ਵਧੀਆ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਜਨਕਿਆ ਐਜੂਕੇਟਿਡ ਅਤੇ ਸਮਾਰਟ ਲੜਕੀ ਚਾਹੀਦੀ ਹੈ ਲੜਕੀ ਤਲਾਕशुदा ਬਿਨਾਂ ਬੱਚੇ ਤੋਂ ਜਾਂ ਕੁਆਰੀ ਹੋਵੇ ਉਹ ਵੀ ਸੰਪਰਕ ਕਰ ਸਕਦੇ ਨੇ ਜਾਂ ਲੜਕੀ ਬਾਹਰ ਜਾਣ ਦੀ ਚਾਹਵਾਨ ਹੋਵੇ ਉਹ ਵੀ ਸੰਪਰਕ ਕਰ ਸਕਦੇ ਨੇ ਲੜਕੀ ਪੰਜਾਬ ਵਰ ਨਿਊਜ਼ੀਲੈਂਡ ਤੋਂ ਹੋਵੇ ਦਾ ਤੇਜ਼ ਦੇ ਦੀ ਕੋਈ ਮੰਗ ਨਹੀਂ ਇਹਨਾਂ ਥਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ